Make some noise for G Khan, Jasmine Akhtar, Khan Sahib.
ਹਾਂਜੀ, Khan Sahib and G Khan ਭਾਜੀ, Jasmine Akhtar. So Khan Sahib, welcome. Beautiful voice, Jasmine Akhtar
Tanveer Singh and Kanika Mann, everyone.
and Kanika Mann. Family.
Jalandhar, make some noise for Team Jombieland.
Love you, I love you. ਇੱਕ ਵਾਰੀ ਗੈਰੀ ਬਾਈ ਦੇ ਨਾਂ ਤੇ ਤਾੜੀਆਂ ਮਾਰ ਦਿਓ ਸਾਰੇ ਜਣੇ। Thank you. Sahil ਕਿੱਥੇ? ਸਾਹਿਲ ਫਿਲਮ ਦੇਖਦੇ ਦੇਖਦੇ ਵੀਡੀਓ ਬਣਾ ਕੇ ਮੈਨੂੰ ਭੇਜਣੀ ਹੈ, ਠੀਕ ਹੈ? ਇਹ ਮੈਨੂੰ ਪਿਆਰ ਕਰਦੇ ਹੋ। ਇਹ ਤੁਹਾਡਾ ਬਣਾਇਆ ਜੀ ਖਾਨ, ਖਾਸ ਕਰ ਜਲੰਧਰ ਵਾਲਿਆਂ ਦਾ। ਸ਼ਹਿਰ ਜਲੰਧਰ ਭੁੱਲ ਗਈ ਹੋਣੀ, ਉਹ ਘੁੰਮਦੀ ਹੈ ਵਿੱਚ ਕੈਨੇਡਾ। Thank you. ਇੱਕ ਇੱਕ ਵਾਰੀ ਸਾਰਿਆਂ ਤੋਂ ਆਪਾਂ ਸਤਿ ਸ੍ਰੀ ਅਕਾਲ ਬੁਲਾ ਲਈਏ, ਫਿਰ ਉਸ ਤੋਂ ਬਾਅਦ ਗਾਣੇ ਗੁਣੇ ਗਾਵਾਂਗੇ। ਖਾਨ ਆ ਜਾ। ਅੱਛਾ, ਤੁਸੀਂ ਆਓ ਜੀ। ਇਹ ਸਾਡੇ ਫਿਲਮ ਦੇ ਐਕਟਰ ਹੈ ਜੀ, ਬਹੁਤ ਤਕੜੇ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਬਹੁਤ ਬਹੁਤ ਪਿਆਰ। ਦੇਖੋ, ਬਸ ਐਸੇ ਪਿਆਰ ਕਰਕੇ ਅਸੀਂ ਫਿਲਮ ਬਣਾਈ ਆ। ਦੇਖੋ ਦੇਖੋ, ਰੋਜ਼ ਇੱਥੇ ਆਵਾਂਗੇ।
ਬਸ ਹੁਣ ਮੈਨੂੰ ਇੱਥੇ ਹੀ ਰੱਖ ਲਓ, ਮੈਂ ਨਹੀਂ ਜਾਣਾ ਹੁਣ ਬੰਬੇ ਮੁੰਬੇ। ਹੋ ਗਿਆ।
ਸ਼ਾਦੀ ਕਰਾ ਦਈਏ ਇੱਕ ਦੇ ਨਾਲ ਕਿਸੇ ਨਾਲ?
ਉਮਰ ਤਾਂ ਹੋ ਗਈ ਹੈ ਵੈਸੇ, ਲੱਭ ਦੋ।
ਦੱਸੋ ਵੀ ਕਿਹਨੇ ਕਰਨਾ ਵਿਆਹ? ਕਿੱਡੇ ਤਰਸੇ ਪਏ ਹੋ ਵਿਆਹ ਨੂੰ ਤੁਸੀਂ। ਚਲੋ, ਜਿਹਨੇ ਸਭ ਤੋਂ ਵੱਧ ਮੂਵੀ ਦੇਖੀ ਉਹਦਾ ਵਿਆਹ ਕਰਾ ਦਾਂਗੇ ਆਪਾਂ, ਠੀਕ ਹੈ? ਆ ਜਾ, ਜੈਸਮੀਨ ਆ ਜਾ। ਇੱਕ ਵਾਰ ਜੈਸਮੀਨ ਦੇ ਨਾਂ ਤੇ ਜ਼ੋਰਦਾਰ ਤਾੜੀਆਂ।
ਸਤਿ ਸ਼੍ਰੀ ਅਕਾਲ ਜਲੰਧਰ। ਤੁਹਾਡਾ ਪਿਆਰ ਹੀ ਦੱਸਦਾ ਕਿ ਤੁਹਾਨੂੰ ਕਹਿਣ ਦੀ ਲੋੜ ਨਹੀਂ ਹੈਗੀ ਮੂਵੀ ਦੇਖਣ ਜਾਣ ਲਈ। ਤੁਸੀਂ ਇੱਥੋਂ ਤੱਕ ਚੱਲ ਕੇ ਆ ਗਏ ਹੋ, ਇਹੀ ਸਬੂਤ ਆ ਸਾਡੇ ਲਈ ਕਿ ਤੁਸੀਂ ਇੰਨਾ ਪਿਆਰ ਕਰਦੇ ਹੋ, ਤੁਸੀਂ ਬਣਾਇਆ। ਔਰ ਜੀ ਖਾਨ ਲਈ ਇੱਕ ਵਾਰੀ ਜ਼ੋਰਦਾਰ ਤਾੜੀਆਂ। ਹਾਂਜੀ।
ਆ ਜ਼ੋਰਦਾਰ ਤਾੜੀਆਂ। ਆ ਜਾ ਬਾਈ ਬਿੰਨੂ ਬਾਈ, ਜਾਓ ਐਂਟਰੀ ਜੀ ਕੋਈ।
Okay, so Jalandhar, let's welcome on stage one and only Binnu Dhillon Bhaji.
Dhillon ਸਾਹਿਬ ਆ ਕੇ ਕਹਿੰਦੇ ਕਾਲਾ ਕੋਟ ਐਵੇਂ ਨਹੀਂ ਪਾਇਆ।
ਵਾਹਿਗੁਰੂ। ਬਾਹਲਾ ਬਾਹਲਾ ਕੱਬਾ ਸੁਭਾਅ ਚੱਕੀ ਫਿਰਦਾ। ਪਹਿਲਾਂ ਤਾਂ ਤੁਹਾਨੂੰ ਸਾਰਿਆਂ ਨੂੰ ਬਹੁਤ ਹੀ ਅਦਬ, ਸਤਿਕਾਰ ਤੇ ਪਿਆਰ ਨਾਲ ਸਤਿ ਸ੍ਰੀ ਅਕਾਲ। ਇੱਕ ਵਾਰੀ ਚੜ੍ਹਦੀ ਕਲਾ ਮੈਂ ਰੌਲਾ ਪਾਓ ਇੱਕ ਵਾਰੀ ਖਿੱਚ ਕੇ।
ਬਾਤ ਹੈ। ਇਹ ਮਾਲ ਤਾਂ ਵਧੀਆ ਹੈਗਾ ਹੀ ਹੈਗਾ, ਇੱਥੇ ਮਾਹੌਲ ਵੀ ਬਹੁਤ ਵਧੀਆ ਬਣਾਤਾ ਤੁਸੀਂ ਸਾਰਿਆਂ ਨੇ, ਸੱਚੀ ਕਹਿਣਾ। ਤੇ ਮੈਂ ਹਮੇਸ਼ਾ ਹੀ ਕਹਿਣਾ ਹੁੰਦਾ ਵੀਰ, ਸਾਡੀਆਂ ਭੈਣਾਂ, ਬੀਬੀਆਂ, ਮਾਤਾਵਾਂ, ਬੱਚੇ ਸਾਰੇ ਤੁਸੀਂ ਆਏ ਹੋ, ਤੁਹਾਡਾ ਬਹੁਤ ਸਤਿਕਾਰ ਆ। ਜਿਹੜਾ ਅਸੀਂ ਸਾਰੇ
ਤੇ ਜੀ ਖਾਨ ਵਾਸਤੇ ਜ਼ੋਰਦਾਰ ਤਾੜੀਆਂ ਮਾਰੋ। ਇੱਕ ਤਾੜੀ ਜ਼ੋਰਦਾਰ ਮਾਰੋ ਉਸਤਾਦ ਨੁਸਰਤ ਫਤਿਹ ਅਲੀ ਖਾਨ ਸਾਹਿਬ ਵਾਸਤੇ ਜ਼ੋਰਦਾਰ। ਤੇ ਦੂਸਰੀ ਤਾੜੀ ਮਾਰੋ ਸਾਡੇ ਵੱਡੇ ਬਾਈ, ਜਿਨ੍ਹਾਂ ਕਰਕੇ ਸਾਡੇ ਗਾਣੇ ਆਏ ਆ ਅੱਜ, ਖਾਨ ਸਾਹਿਬ ਤੇ ਜੀ ਖਾਨ ਆ, ਵੱਡੇ ਬਾਈ ਗੈਰੀ ਸੰਧੂ ਬਾਈ ਜੀ ਵਾਸਤੇ ਤਾੜੀਆਂ ਜ਼ੋਰਦਾਰ ਮਾਰ ਦਿਓ। ਤੇ ਮੈਨੂੰ ਬਹੁਤ ਖੁਸ਼ੀ ਆ। ਅਸੀਂ ਪਹਿਲਾਂ ਦਾ ਟਾਈਮ ਜਦੋਂ ਚੇਤੇ ਕਰਦੇ ਹੁੰਦੇ ਨਾ, ਤੁਹਾਨੂੰ ਗ- ਗੱਲ ਦੱਸਦਾ ਇੱਕ, ਅਸੀਂ ਪਹਿਲਾਂ ਦਾ ਟਾਈਮ ਜਦੋਂ ਚੇਤੇ ਕਰਦੇ ਹੁੰਦੇ ਨਾ ਤੇ ਬੜਾ ਇੱਕ ਮਜ਼ਾ ਆਉਂਦਾ ਬਈ ਯਾਰ ਕਿੱਥੇ ਬੱਸਾਂ 'ਚ ਧੱਕੇ ਖਾਂਦੇ ਫਿਰਦੇ ਹੁੰਦੇ ਸੀ।
ਆ ਜਿਹੜਾ ਆ ਜਿਹੜਾ ਤੁਸੀਂ ਮਾਹੌਲ ਅੱਜ ਦੇਖੀ ਜਾਂਦੇ ਹੋ, ਖਾਨ ਸਾਹਿਬ ਹੁਣਾਂ ਨੂੰ, ਉਹ ਸਾਡਾ ਵੀਰ ਬ- ਬਾਈ, ਕਿਆ ਬਾਤ ਹੈ। ਹੈ ਜੀ, ਹਾਂਜੀ ਹਾਂਜੀ ਬਾਈ, ਜ਼ੋਰਦਾਰ ਤਾੜੀ ਮਾਰੋ ਬਾਈ, ਜ਼ੋਰਦਾਰ ਤਾੜੀ ਮਾਰੋ। ਬਹੁਤ ਸੁਰੀਲਾ ਗਾਇਕ ਸਾਡਾ ਭਰਾ, ਕਿਆ ਬਾਤ ਹੈ। ਇਹ ਨਾ ਸ- ਇਹ ਸਾਰਾ ਮਾਹੌਲ, ਇਹ ਯਾਰੀ ਖੱਟੀ ਹੈ ਜੀ ਖਾਨ ਬਾਈ ਨੇ। ਜੀ ਖਾਨ ਬਾਈ, ਸੱਚੀ ਕਹਿਣਾ, ਇਹ ਤੁਹਾਡੀ ਯਾਰੀ ਹੈ। ਕੱਲ ਵੀ ਅਸੀਂ ਸ਼ੋਅ ਕਰਕੇ ਆਏ ਜੀ, ਅਹ ਹੰਡਿਆਏ ਸੀਗਾ ਇੱਦਾਂ ਹੀ ਮਾਲ ਦੇ ਵਿੱਚ। ਇਹ ਮਾਹੌਲ ਸਿਰਜਣ ਦੇ ਵਿੱਚ ਜੀ ਖਾਨ ਵੀਰੇ ਦਾ ਸਭ ਤੋਂ ਵੱਡਾ ਹੱਥ ਹੈ, ਕਿਉਂਕਿ ਇਹਦੇ ਇਹ ਇਹ ਯਾਰੀ ਖੱਟੀ ਹੈ ਵੀਰ ਨੇ। ਜ਼ੋਰਦਾਰ ਤਾੜੀ ਮਾਰ ਦਿਓ, ਇਹਦੀ ਬਦੌਲਤ ਸਾਰੇ ਜਾਣੇ ਇਕੱਠੇ ਹੋਏ ਆ। ਉਹ ਸਵਾਦ ਹੀ ਨਹੀਂ ਆਉਂਦਾ ਨਾ, ਆਪਣੇ ਵਾਲੇ ਪਾਸੇ ਸੁਣਾਈ ਜਾਵੇ ਬੰਦਾ। ਹੁਣ ਮੈਂ ਦੱਸਦਾ, ਮੇਰੇ ਸਹੁਰੇ ਪੈਂਦੇ ਆ ਇੱਥੇ। ਮੇਰੇ ਆ ਬੜਿੰਗਾ ਪਿੰਡ ਹੈ, ਬੜਿੰਗਾ ਪਿੰਡ ਮੇਰੇ ਸਹੁਰੇ ਆ ਬਾਈ। ਮੇਰਾ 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 ਮੈਂ ਕਿਹਾ ਆਹ ਖੜਾ ਸਾਲਾ, ਕਹਿੰਦੇ ਗਾਲ ਨਹੀਂ ਕੱਢਣੀ। ਮੈਂ ਕਿਹਾ ਸਾਲੇ ਉਹ ਸੱਚੀ ਸਾਲਾ ਹੈ। ਆਹ ਦੀਪਾ, ਦੀਪਾ ਮੇਰਾ ਸਾਲਾ ਹੈ। ਤਾੜੀ ਮਾਰ ਦਿਓ ਇਹਨਾਂ ਦੇ। ਇਹ ਇਹਨਾਂ ਨੇ ਹੌਸਲਾ ਕੀਤਾ ਤਾਂ ਮੈਂ ਵਿਆਹਿਆ ਗਿਆ। ਜਿਉਂਦੇ ਰਹੋ, ਜਿਉਂਦੇ। ਇਹਨੇ ਸਾਰਾ ਕੁਝ ਦੱਸਣਾ ਵੀ ਜੀਜਾ ਜੀ ਵਧੀਆ ਬੋਲੇ, ਜੱਜੇ ਪਰ ਤਾੜੀਆਂ ਵੱਜੀਆਂ, ਜੀਜਾ ਜੀ ਦਾ ਐਂ ਹੋਇਆ, ਜੀਜਾ ਜੀ ਬਹੁਤ ਠੀਕ ਸੀ। ਸੋ ਜਿਉਂਦੇ ਰਹੋ, thank you so much. ਤੇ ਜੈਸਮੀਨ ਜੀ ਉਹਨਾਂ ਵਾਸਤੇ ਇੱਕ ਵਾਰੀ ਤਾੜੀ ਮਾਰ ਦਿਓ, ਜ਼ੋਰ ਜ਼ੋਰ ਦੀ ਤਾੜੀ ਮਾਰ ਦਿਓ। ਕੀ ਬਾਤ ਹੈ ਬਾਬਾ ਜੀ। ਤੇ ਸਾਡੀ ਬਾਈ ਕਾ- ਢਿੱਲੋਂ ਨੇ ਕਾਲਾ ਕੋਟ ਐਵੇਂ ਨਹੀਂ ਪਾਇਆ, ਰੀਠਿਆਂ ਨਾਲ ਧੋ ਕੇ ਪਾਇਆ। ਸੋ ਆਪਾਂ ਨਾ ਵੀਰੇ ਸੁਰੀਲੇ ਸੁਰੀਲੇ ਗਾਇਕ ਸਾਡੇ ਭਰਾ ਖੜੇ ਨੇ, ਸਾਰਿਆਂ ਨੂੰ ਸੁਣਾਂਗੇ, ਸਾਰਿਆਂ ਨੂੰ ਮਾਣਾਂਗੇ। ਸਾਡੀ ਫਿਲਮ ਆਉਣੀ ਆ ਵੀਰੇ ਤੇਰਾਂ ਤਰੀਕ ਨੂੰ। ਫਿਲਮ ਦਾ ਨਾਮ ਹੈਗਾ ਸਾਰਾ ਪਿੰਡ ਪਿਆ Jombieland ਬਣਿਆ। ਤੁਹਾਡੇ ਮੂਹਰੇ ਹੱਥ ਬੰਨ੍ਹ ਕੇ ਬੇਨਤੀ ਹੈ ਵੀਰੇ, ਤੁਹਾਡੀ ਬਦੌਲਤ ਹੀ ਆ, ਤੁਸੀਂ ਆਸ਼ੀਰਵਾਦ ਦਿੰਦੇ ਹੋ ਸਾਰੇ ਜਾਣੇ, ਹਨਾ। ਫਿਲਮ ਦੇਖ ਕੇ ਜਦੋਂ ਹੱਸ ਪੈਂਦੇ ਹੋ ਜਾਂ ਤਾੜੀਆਂ ਮਾਰ ਦਿੰਦੇ ਹੋ, ਸਾਨੂੰ ਆਸ਼ੀਰਵਾਦ ਮਿਲ ਜਾਂਦਾ ਵੀਰੇ, ਉਹਦੀ ਬਦੌਲਤ ਇੱਥੇ ਖੜੇ ਆ। ਸੋ ਤੁਹਾਡੇ ਸਾਰੇ ਮੂਹਰੇ ਫੇਰ ਹੱਥ ਬੰਨ੍ਹ ਕੇ ਬੇਨਤੀ ਹੈ, ਤੇਰਾਂ ਤਰੀਕ ਨੂੰ ਵੀਰੇ ਸਾਰੇ ਜਾਣੇ ਇਹ ਸਾਡੀ ਫਿਲਮ ਜ਼ਰੂਰ ਦੇਖ ਕੇ ਆਇਓ, ਹਨਾ। ਤੇ ਇੱਕ ਵਾਰੀ ਹੱਥ ਖੜੇ ਕਰੋ, ਕਿਹੜਾ ਕਿਹੜਾ ਦੇਖ ਕੇ ਆਊਗਾ? ਜਿਉਂਦੇ ਰਹੋ ਮੇਰੇ ਵੀਰੇ, ਜਿਉਂਦੇ ਰਹੋ, ਜਿਉਂਦੇ ਰਹੋ। ਤੁਹਾਨੂੰ ਤੁਹਾਡੇ ਬੱਚਿਆਂ ਦੇ ਪੱਕੇ ਪੇਪਰਾਂ ਦੀ ਸਹੁੰ ਨਾ ਗਏ ਹੁਣ।
ਨਹੀਂ ਨਹੀਂ, ਪੇਪਰ ਚੱਲ ਰਹੇ ਨੇ ਬੱਚਿਆਂ ਦੇ, ਬੱਚਿਆਂ ਦੇ ਪੇਪਰ ਚੱਲ ਰਹੇ ਨੇ ਅੱਜ ਕੱਲ੍ਹ, ਬੱਚਿਆਂ ਦੇ ਪੇਪਰ ਚੱਲ ਰਹੇ ਨੇ। ਵੀਰ ਬਹੁਤ ਸੋਹਣਾ ਕੰਮ ਕੀਤਾ ਵੀਰ ਨੇ, ਸ਼ੋਸ਼ੇ ਦਾ ਕਰੈਕਟਰ ਹੈ ਇਹ 'ਚ, ਬਹੁਤ ਗੁੰਡਾਗਰਦੀ ਕਰੂਗਾ ਬਾਈ ਇਹ ਫਿਲਮ ਦੇ ਵਿੱਚ। ਸੋ ਬਹੁਤ ਬਹੁਤ ਧੰਨਵਾਦ ਵੀਰ, ਤੇ ਚੜ੍ਹਦੀ ਕਲਾ ਚ ਰਹੋ। ਬਹੁਤ ਸਾਰੀਆਂ ਦੁਆਵਾਂ। ਖਾਨ ਸਾਹਿਬ ਨੂੰ ਸੁਣਦੇ ਅਸੀਂ ਵੀਰੇ, ਸੁਣਨ ਆਇਆ ਤੁਹਾਨੂੰ ਸਾਰਿਆਂ ਨੂੰ, ਹਨਾ। ਗੱਡ ਕੇ ਤਾੜੀ ਮਾਰੋ ਆਪਣੇ ਨਾਂ ਤੇ ਵੀਰੇ। ਚੜ੍ਹਦੀ ਕਲਾ, ਚੜ੍ਹਦੀ ਕਲਾ। ਲਵ you ਵੀਰੇ, ਲਵ you. Trailer ਦੇਖ ਲਈਏ ਇੱਕ ਵਾਰੀ, ਇੱਕ ਵਾਰੀ ਟ੍ਰੇਲਰ ਦੇਖ ਲਈਏ ਵੀਰੇ ਤੁਹਾਡੇ ਨਾਲ ਆਪਾਂ ਟ੍ਰੇਲਰ ਦੇਖ ਲਈਏ, ਟ੍ਰੇਲਰ ਦੇਖਦੇ ਬਾਈ।
ਹਾਏ ਨੀ ਦੜਾ ਕੀ ਹਾਰਦੀਆਂ ਨੀ ਤੇਰੀ ਅੱਖ ਮੋਟੀ ਦੇ ਝਾਕੇ ਨੇ, ਉੱਥੇ ਕੱਲੇ ਤੇਰੇ ਤੇ ਜੜ ਕੇ ਤੈਨੂੰ ਰੱਖ ਲਾ ਹਿੱਕ ਨਾਲ ਲਾ ਕੇ ਵੇ ਮਾਣ ਮੈਨੂੰ। ਜੇ ਗੱਲ ਨਾ ਹੋਵੇ ਸਾਡੀ ਵੇ ਕੰਦਾਉਂਦੀਆਂ ਘਰ ਦੀਆਂ ਖਾਣ ਮੈਨੂੰ। ਹੋ ਵੇਖ ਕੇ ਤੈਨੂੰ ਨਸ਼ਾ ਚੜ੍ਹੇ ਨੀ ਚੜ੍ਹਦੀ ਨਹੀਂ ਉਹ ਲਾਣ ਮੈਨੂੰ। ਜੇ ਗੱਲ ਨਾ ਹੋਵੇ ਸਾਡੀ ਵੇ ਖੰਦਾਉਂਦੀਆਂ ਘਰ ਦੀਆਂ ਖਾਣ ਮੈਨੂੰ। ਇੱਕੋ ਇੱਕ ਤੇਰਾ ਸੁਪਨਾ ਦੱਸ ਨੀ, ਇੱਕੋ ਇੱਕ ਤੇਰਾ ਸੁਪਨਾ ਦੱਸ, ਬਸ ਲੈਣੀਆਂ ਤੇਰੇ ਨਾਲ।
ਤੇਰੇ ਬਿਨ ਮਰ ਤਾਂ ਸਕਦੇ ਆਂ। ਓ ਜਲੰਧਰ ਵਾਲਿਓ, ਤੁਹਾਡੇ ਬਿਨ ਜੀ ਨਹੀਂ ਸਕਦੇ, ਤੇਰੇ ਬਿਨ ਮਰ ਤਾਂ ਸਕਦੇ ਆਂ, ਤੇਰੇ ਬਿਨ ਜੀ ਨਹੀਂ ਸਕਦੇ ਸਜਣਾ।
ਹੋ ਮੈਂ ਤਾਂ ਮਰ ਕੇ ਤੇਰੇ ਕੋਲ ਆ ਜਾਊਂਗਾ, ਤੂੰ ਦੱਸ ਕਿੱਥੇ ਜਾਵੇਂਗਾ?
ਅੱਛਾ, ਇਹਦੇ ਵਿੱਚ ਹੀ ਸੀਗਾ ਬੜਾ ਉਹ ਰੀਲ ਮਸ਼ਹੂਰ ਹੋਈ ਸੀਗੀ, ਇਹੀ ਰਾਗ ਦੇ ਵਿੱਚ ਸਾਨੂੰ ਚੇਤੇ ਆਇਆ ਤਾਂ ਫਿਰ। ਹਾਂ, ਇੱਕ ਕਾਲਾ ਤੇ ਦੂਜਾ ਗੋਰਾ, ਰੰਗ ਦੁਨੀਆ ਤੇ ਦੋਵੇ, ਗੋਰਿਆਂ ਦੀ ਕੀ ਛਾਵੇਂ
ਹੁੰਦੇ ਕਾਲੇ ਕਰਮਾਂ ਵਾਲੇ ਹੁੰਦੇ,
ਦੱਸ ਕੀ ਕਰਾਂ
ਤੇਰੇ ਤੇ ਮਰਾਂ। ਉਹ ਵੀ ਉਹ ਵੀ ਪੱਕੇ ਰੰਗ ਦੇ ਹੀ ਆ।
ਹਾਂ, ਪੱਕੇ ਰੰਗ ਦਾ ਮੁੱਲ ਪਾਇਆ ਇਹਨਾਂ ਨੇ ਭਰਾਵਾਂ ਨੇ।
ਹੋ ਮੇਰਾ ਕਾਲੇ ਰੰਗ ਦਾ ਯਾਰ, ਹਾਏ ਮੈਨੂੰ ਕੁੜੀਆਂ ਕਹਿੰਦੀਆਂ।
ਉਹ ਮੈਨੂੰ ਕੁੜੀਆਂ ਕਹਿੰਦੀਆਂ ਓ।
ਇੱਕ ਮੋਢੇ ਲਾ ਕੇ ਹਾਣ ਦੀ ਏ। ਇੱਕ ਮਿੰਟ ਧੀਰਜ ਬਾਈ, ਆ ਜਾਓ ਬਾਈ। ਇਹ ਵੀ ਮੇਰੇ ਪਿੰਡ ਤੋਂ ਆ ਬਾਈ, ਭਦੌੜ ਤੋਂ ਆ ਬਾਈ, ਬਹੁਤ ਘੈਂਟ ਐਕਟਰ ਹੈ। ਉਹ ਤਾਂ ਬੰਬੇ ਰਹਿੰਦੇ ਆ, ਹੈ ਭਦੌੜ ਤੋਂ ਆ। ਜ਼ੋਰਦਾਰ ਤਾੜੀਆਂ ਮਾਰ ਦਿਓ ਯਾਰ ਇਹ ਬਾਈ ਦੇ ਨਾਂ ਤੇ। ਤੁਸੀਂ ਦੇਖਿਓ, ਵਿਲਨ ਦਾ ਰੋਲ ਆ ਬਾਈ ਦਾ, ਟਰਸਟ ਵੀ ਨਸ਼ਟ ਕਰਾ ਛੱਡੀ ਏ। ਆ ਜਾਓ ਬਾਈ।
ਬਹੁਤ ਬਹੁਤ ਖਰੀ ਜੀ ਦੰਦੀ ਵੱਢੀ ਹੈ, ਬਾਹਲੀ ਖਰੀ ਜੀ ਦੰਦੀ ਵੱਢੀ ਹੈ।
ਦੰਦੀ ਵੀ ਇਹਨੇ ਬਹੁਤ ਗਲਤ ਬੰਦੇ ਤੇ ਵੱਢੀ ਆ, ਸਾਡੇ ਨਹੀਂ ਵੱਢੀ।
ਹਾਂ।
ਆ ਜਾ ਫਿਰ, ਇੱਕ, ਦੋ, ਤਿੰਨ, ਚਾਰ।
ਪੈਗ ਮੋਟੇ ਮੋਟੇ
ਹਾਏ ਵਿਸਕੀ ਵਾਲੇ,
ਓ ਪੈਗ ਮੋਟੇ ਮੋਟੇ,
ਮੈਂ ਕਿਹਾ ਵਿਸਕੀ ਵਾਲੇ,
ਪੈਗ ਮੋਟੇ ਲਾ ਕੇ ਹਾਣ ਦੀ।